ਸ਼੍ਰੀ ਭਗਵੰਤ ਮਾਨ ਜੀ ਦੀਆਂ ਹਦਾਇਤਾਂ ਮੁ- ਮੁਤਾਬਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਮਨਸ਼ੇ ਦੇ ਨਾਲ ਪੰਜਾਬ ਪੁਲਿਸ ਵੱਲੋਂ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ। ਕਿਤੇ ਅਸੀਂ ਅਵੇਅਰਨੈਸ ਕੈਂਪੇਨ ਚਲਾਉਂਦੇ ਹਾਂ ਵੀ ਨਵੇਂ ਬੰਦੇ ਨਸ਼ਿਆਂ 'ਚ ਨਾ ਲੱਗਣ, ਕਿਤੇ ਅਸੀਂ ਜਿਹੜੇ ਵਿਅਕਤੀ ਨਸ਼ਾ ਕਰਦੇ ਨੇ, ਜਿਹੜਾ ਤਸਕਰੀ ਕਰਦੇ ਨੇ, ਜਿਹੜੇ ਮੇਨ ਸਮਗਲਰ ਨੇ, ਉਹਨਾਂ ਨੂੰ ਫੜਨ ਦੇ ਲਈ ਅਸੀਂ ਯਤਨ ਕਰਦੇ ਹਾਂ। ਇਸੇ ਲੜੀ ਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਸ਼੍ਰੀ ਮੰਡੇਰ ਸਾਹਿਬ ਡੀਸੀਪੀ ਸਾਡੇ ਇਨਵੈਸਟੀਗੇਸ਼ਨ ਨੇ, ਅਭਿਮਨਿਊ ਰਾਣਾ ਜੀ ਏਡੀਸੀਪੀ ਟੂ, ਸ਼੍ਰੀ ਕੁਲਦੀਪ ਜੀ ਏਸੀਪੀ ਇਨਵੈਸਟੀਗੇਸ਼ਨ ਅਤੇ ਹੋਰ ਜਿਹੜੇ ਇਹਨਾਂ ਦੇ ਜਿਹੜੇ ਸਾਥੀ ਕਰਮਚਾਰੀ ਆ, ਇਹਨਾਂ ਨੂੰ ਵੱਖ-ਵੱਖ ਕੇਸਾਂ ਦੇ ਵਿੱਚ ਤਿੰਨ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ। ਤਿੰਨਾਂ ਵਿਅਕਤੀਆਂ ਤੋਂ ਕਰੀਬ ਦੋ ਢਾਈ ਢਾਈ ਕਿਲੋ ਦੇ ਕਰੀਬ ਆ ਜਿਹੜੀ ਉਹ ਹੀਰੋਇਨ ਬਰਾਮਦ ਕੀਤੀ ਆ। ਉਹ ਤਿੰਨ ਵੱਖਰੇ ਵੱਖਰੇ ਕੇਸਾਂ ਦਾ ਡਿਟੇਲ ਆ ਜਿਹੜੀ, ਇੱਕ ਵਿਅਕਤੀ ਕੋਲੋਂ ਇੱਕ ਕਿਲੋ ਚਾਰ ਸੌ ਸੱਤਰ ਗ੍ਰਾਮ ਹੀਰੋਇਨ ਬਰਾਮਦ ਕਰਕੇ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ। ਇਹ ਤੇਜਵੀਰ ਸਿੰਘ ਵਾਸੀ ਬੁਰਜ ਰਾਏਕੇ ਪੱਟੀ ਤਰਨਤਾਰਨ ਦਾ ਹੈਗਾ। ਇਸੇ ਤਰ੍ਹਾਂ ਇੱਕ ਦੂਸਰਾ ਮੁਕੱਦਮਾ ਜਿਹਦੇ 'ਚ ਨੌ ਸੌ ਪੰਜਾਹ ਗ੍ਰਾਮ ਹੀਰੋਇਨ, ਇੱਕ ਮੋਟਰਸਾਈਕਲ, ਜਿਹੜਾ ਕਿ ਏਅਰਪੋਰਟ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੋਇਆ। ਇਹਦੇ 'ਚ ਅਜੇ ਸਿੰਘ ਉਰਫ ਅਜੇ, ਇਹ ਥਾਣੇ ਘਰਿੰਡੇ ਦਾ ਵਾਸੀ ਆ, ਇਹਨੂੰ ਗ੍ਰਿਫਤਾਰ ਕੀਤਾ। ਇਸੇ ਤਰ੍ਹਾਂ ਤੀਸਰੇ ਮੁਕੱਦਮੇ ਦੇ ਵਿੱਚ ਰਜਿੰਦਰ ਸਿੰਘ ਬੁਰਜ ਰਾਏਕੇ ਪੱਟੀ ਤਰਨਤਾਰਨ ਦਾ ਹੀ ਆ, ਇਹ ਤੋਂ ਇੱਕ ਪਿਸਤੌਲ ਪਲੱਸ ਹੀਰੋਇਨ ਅਤੇ ਇੱਕ ਕਾਰ ਆ ਜਿਹੜੀ ਬਰੀਜ਼ਾ, ਉਹ ਰਿਕਵਰੀ ਮਿਲੀ ਆ। ਇਹ ਤਿੰਨਾਂ ਮੁਕੱਦਮਿਆਂ 'ਚ ਐਨ ਡੀ ਪੀ ਸੀ ਦੇ ਮੁਕੱਦਮੇ ਦਰਜ ਕਰਕੇ ਇਹਨਾਂ ਦੀ ਫਾਰਵਰਡ ਬੈਕਵਰਡ ਲਿੰਕੇਜ ਇਨਵੈਸਟੀਗੇਸ਼ਨ ਆ ਜਿਹੜੀ ਸਾਡੀ ਜਾਰੀ ਆ। ਇਹਨਾਂ ਮੁਕੱਦਮਿਆਂ 'ਚ ਹੋਰ ਕੋਈ ਲੋੜੀਂਦੇ ਬੰਦੇ ਹੋਣਗੇ ਜਾਂ ਜਿਨ੍ਹਾਂ ਦੇ ਪਿੱਛੇ ਲਿੰਕ ਹੋਣਗੇ, ਉਹਨਾਂ ਤੱਕ ਅਸੀਂ ਪਹੁੰਚ ਕੇ ਉਹਨਾਂ ਦਾ ਵੀ ਜਿਹੜਾ ਸਾਰਾ ਅਸੀਂ ਸਫਾਇਆ ਕਰਾਂਗੇ। ਇਸ ਤੋਂ ਇਲਾਵਾ ਜ਼ਿਲ੍ਹਾ ਫਿਰੋਜ਼ਪੁਰ ਥਾਣਾ ਮਖੂ ਦੇ ਵਿੱਚ ਇੱਕ ਵਿਅਕਤੀ ਸੀਗਾ ਨਸ਼ਾ ਤਸਕਰ, ਜਿਹਦੇ ਕੋਲੋਂ ਸੱਤ ਕਿਲੋ ਹੀਰੋਇਨ ਬਰਾਮਦ ਹੋਈ ਸੀ। ਉਹ ਉੱਥੋਂ ਮੌਕੇ ਤੋਂ ਭੱਜਿਆ, ਆਪਣੀ ਕਾਰ ਭਜਾਈ, ਜਿਹਦੇ 'ਚ ਤਿੰਨ ਵਿਅਕਤੀ ਆ ਜਿਹੜੇ ਉਹਨੇ ਕਾਰ ਦੇ ਥੱਲੇ ਦਰੜ ਕੇ ਮਾਰ ਦਿੱਤੇ ਸੀ। ਉਹਨੇ ਵਿਰੁੱਧ ਉੱਥੇ ਤਿੰਨ ਸੌ ਚਾਰ ਆਈ ਪੀ ਸੀ ਦਾ ਮੁਕੱਦਮਾ ਦਰਜ ਆ। ਉਸ ਕੇਸ ਦੇ ਵਿੱਚੋਂ ਭਗੌੜਾ ਸੀ, ਪੀ ਓ ਸੀ, ਉਸ ਨੂੰ ਵੀ ਗ੍ਰਿਫਤਾਰ ਕੀਤਾ। ਇਹ ਤੋਂ ਇਲਾਵਾ ਪਿਛਲੇ ਦਿਨੀਂ ਥਾਣਾ ਸਦਰ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਭੱਜ ਗਏ ਸੀਗੇ, ਸ਼ਾਮ ਦੇ ਰਾਤ ਦੇ ਟਾਈਮ ਸੀਗੇ। ਉਹਦੇ ਵਿੱਚ ਕੁਛ ਸੰਗਠਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਵੀ ਇਹ ਸਾਡਾ ਵਰਕਰ ਹੈ, ਸਾਡੇ ਵਰਕਰ ਹੋਣ ਦੇ ਨਾਤੇ ਲੁਧਿਆਣੇ ਵਾਲੇ ਇੰਸੀਡੈਂਟ ਨਾਲ ਜੋੜ ਕੇ ਉਹ ਥੋੜ੍ਹਾ ਜਿਹਾ ਉਸ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਵੀ ਇਹ 'ਤੇ ਜਿਹੜਾ ਅਟੈਕ ਆ ਉਸ ਵਜ੍ਹਾ ਕਰਕੇ, ਜੋ ਪਾਰਟੀਕੂਲਰ ਸਮੁਦਾਇ ਨਾਲ ਸੰਬੰਧਿਤ ਹੋਣ ਕਰਕੇ, ਪਾਰਟੀਕੂਲਰ ਸੰਗਠਨ ਦਾ ਮੈਂਬਰ ਹੋਣ ਕਰਕੇ ਉਹ 'ਤੇ ਜਿਹੜੇ ਇਹ ਹਮਲਾ ਹੋਇਆ, ਉਸ ਦੀ ਇਨਵੈਸਟੀਗੇਸ਼ਨ ਅਸੀਂ ਤਹਿ ਤੱਕ ਕੀਤੀ ਆ। ਉਸ ਇਨਵੈਸਟੀਗੇਸ਼ਨ ਦੇ ਤਹਿਤ ਅਜਿਹੀ ਕੋਈ ਗੱਲ ਨਹੀਂ ਮਿਲੀ ਵੀ ਕਿਸੇ ਪਾਰਟੀਕੂਲਰ ਸੰਗਠਨ ਦਾ ਜਾਂ ਕਿਸੇ ਹੋਰ ਸਮੁਦਾਇ ਦਾ ਮੈਂਬਰ ਸੀਗਾ, ਉਸ ਵਜ੍ਹਾ ਕਰਕੇ ਉਹਨੂੰ ਕੋਈ ਕੋਈ ਖਤਰਾ, ਕੋਈ ਫਾਇਰਿੰਗ ਹੋਈ ਆ ਜਾਂ ਉਹਦਾ ਨੁਕਸਾਨ ਪਹੁੰਚਾਇਆ। ਜਦੋਂ ਕਿ ਜਿਹੜਾ ਉਹ ਵਿਕਟਮ ਸੀ ਪ੍ਰਵੀਨ ਕੁਮਾਰ, ਜਿਹਨੂੰ ਗੋਲੀਆਂ ਵੱਜੀਆਂ ਸੀ, ਉਹ 'ਤੇ ਵੀ ਇੱਕ ਨਸ਼ਾ ਤਸਕਰੀ ਦਾ ਮੁਕੱਦਮਾ ਦਰਜ ਸੀ। ਉਹ ਫਾਈਨੈਂਸਰ ਦਾ ਕੰਮ ਕਰਦਾ ਸੀ। ਉਹਦਾ ਲੜਕਾ ਵੀ ਹੈ ਜਿਹੜਾ ਕਿ ਚਾਰ ਮੁਕੱਦਮਿਆਂ ਦੇ ਵਿੱਚ ਆਲਰੇਡੀ ਜੇਲ੍ਹ ਦੇ ਵਿੱਚ ਬੰਦ ਆ ਅਤੇ ਇਹ ਫਾਈਨੈਂਸਿੰਗ ਦਾ ਕੰਮ ਕਰਦਾ ਸੀ। ਇਸ ਵਿਅਕਤੀ ਨੇ ਕਿਸੇ ਵਿਅਕਤੀ ਨੂੰ ਪੈਸੇ ਦਿੱਤੇ ਸੀ, ਉਹ ਪੈਸੇ ਉਹਨੇ ਵਾਪਸ ਨਹੀਂ ਕੀਤੇ। ਜਦੋਂ ਪੈਸੇ ਵਾਪਸ ਨਹੀਂ ਕੀਤੇ ਤਾਂ ਇਹ ਉਹਦੇ ਘਰ ਜਾ ਕੇ ਉਹਦੀ ਭੈਣ ਦੇ ਨਾਲ ਮਿਸਬਿਹੇਵ ਕਰਕੇ ਆਇਆ, ਉਹਦੇ ਥੱਪੜ ਮਾਰੇ ਜਾਂ ਮਿਸਬਿਹੇਵ ਕੀਤਾ। ਉਸ ਰੰਜਿਸ਼ ਨੂੰ ਲੈ ਕੇ ਉਸ ਜਿਹੜੇ ਵਿਅਕਤੀ ਦੀ ਭੈਣ ਸੀ, ਉਹਨੇ ਮੇਨ ਹਿੰਮਤ ਸਿੰਘ ਉਹਦਾ ਨਾਂ ਆ, ਉਹਨੇ ਇੱਕ ਔਰਗੇਨਾਈਜ਼ ਕਰਕੇ ਆਪਣੇ ਸਾਥੀਆਂ ਦੇ ਨਾਲ, ਚਾਰ ਹੋਰ ਵਿਅਕਤੀਆਂ ਦੇ ਨਾਲ ਇਹਦੇ ਇਹਦੇ ਜਿਹੜੇ ਫਾਇਰਿੰਗ ਕਰਕੇ ਗਏ ਸੀ। ਉਹ ਜਿਹੜੇ ਸਾਰੇ ਵਿਅਕਤੀਆਂ 'ਚੋਂ ਗੁਰਪ੍ਰੀਤ ਸਿੰਘ ਏਲੀਅਸ ਗੋਪੀ, ਜਿਹੜਾ ਕਿ ਮੇਨ ਸ਼ੂਟਰ ਸੀ, ਉਹ ਅਸੀਂ ਗ੍ਰਿਫਤਾਰ ਕਰ ਲਿਆ। ਇਸੇ ਤਰ੍ਹਾਂ ਇੱਕ ਅਰਸ਼ਪ੍ਰੀਤ ਆ ਅਤੇ ਇੱਕ ਲਵਪ੍ਰੀਤ ਆ, ਉਹ ਜਿਹੜੇ ਕਿ ਇਹਨਾਂ ਨੂੰ ਲੌਜਿਸਟਿਕ ਸਪੋਰਟ ਕੀਤੀ ਸੀ, ਉਹ ਵਿਅਕਤੀ ਵੀ ਗ੍ਰਿਫਤਾਰ ਕਰ ਲਏ ਅਤੇ ਇਹਦੇ 'ਚ ਦੋ ਗ੍ਰਿਫਤਾਰੀ ਦੋ ਜਣਿਆਂ ਦੀ ਗ੍ਰਿਫਤਾਰੀ ਬਾਕੀ ਆ। ਇਸ ਤਰ੍ਹਾਂ ਜਿਹੜਾ ਉਹ ਕੇਸ ਆ ਅਸੀਂ ਟਰੇਸ ਕਰ ਲਿਆ। ਇਸ ਲਈ ਇਹ ਜਿਹੜਾ ਸਾਡਾ ਥਾਣਾ ਸਦਰ ਵਾਲਾ ਕੇਸ ਆ, ਫਾਇਰਿੰਗ ਇੰਸੀਡੈਂਟ ਆ, ਉਹ ਜਿਹੜਾ ਸਾਡਾ ਉਹ ਵੀ ਕਲੀਅਰ ਹੋ ਗਿਆ ਅਤੇ ਸਾਡੀ ਪੁਲਿਸ ਨੇ ਬੜਾ ਵਧੀਆ ਕੰਮ ਕਰਕੇ, ਬੜਾ ਬੜੀਆ ਮਿਹਨਤ ਕਰਕੇ ਵੱਖ-ਵੱਖ ਥਾਵਾਂ ਤੋਂ ਜਿਹੜੇ ਹੀਰੋਇਨ ਸਮੇਤ ਦੋਸ਼ੀਆਂ ਨੂੰ ਕਾਬੂ ਕਰਕੇ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਆ ਜਿਹੜੀ ਉਹਨੂੰ ਜਿਹੜੀ ਇਹ ਕਾਮਯਾਬੀ ਪ੍ਰਾਪਤ ਹੋਈ ਆ।
ਸਰ, ਇੱਕ ਕੱਲ੍ਹ ਘਟਨਾ ਵਾਪਰੀ ਬੱਸ ਸਟੈਂਡ ਕੋਲ, ਦੋ ਥਾਈ ਕੁੜੀਆਂ ਨੇ ਹੋਟਲ ਦੀ ਚੌਥੀ ਮੰਜ਼ਿਲ ਤੋਂ ਛਾਲ ਮਾਰੀ, ਉਹ ਕੀ ਮਾਮਲਾ ਹੈ?
ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇ ਆਧਾਰ 'ਤੇ ਵੀ ਕੋਈ ਇਮੋਰਲ ਐਕਟੀਵਿਟੀਜ਼ ਸਪਾ ਦੇ ਨਾਂ 'ਤੇ ਉੱਥੇ ਚੱਲਦੀਆਂ ਨੇ। ਸਾਡੇ ਐਸ ਐਚ ਓ ਸਾਹਿਬ ਨੇ ਉੱਥੇ ਜਾ ਕੇ ਮੌਕੇ 'ਤੇ ਰੇਡ ਕੀਤੀ ਸੀ। ਉਹ ਰੇਡ ਕਰਨ 'ਤੇ ਕੀ ਹੋਇਆ, ਜਿਹੜਾ ਹੋਟਲ ਦਾ ਮੈਨੇਜਰ ਸੀ ਉਹਨੇ ਉਸ ਲੜਕੀਆਂ ਨੂੰ ਉਹਦੀ ਟੋਪ ਮੰਜ਼ਿਲ ਛੱਤ 'ਤੇ ਚਾੜ੍ਹਤਾ। ਛੱਤ 'ਤੇ ਚਾੜ੍ਹ ਕੇ ਉਹਨਾਂ ਨੂੰ ਜਿੰਦਾ ਲਾਤਾ, ਥੱਲਿਓਂ ਜਿੰਦਾ ਲਾਤਾ, ਉੱਤੇ ਬਿਠਾਤੀਆਂ। ਜਦੋਂ ਪੁਲਿਸ ਨੇ ਉਹਨਾਂ ਨੂੰ ਨਾਲ, ਮੈਨੇਜਰ ਨੂੰ ਨਾਲ ਲੈ ਕੇ ਦੱਸਿਆ ਵੀ ਦੱਸ ਕਿੱਥੇ ਆ, ਤਾਂ ਉਹ ਦੋ ਲੜਕੀਆਂ ਨੇ ਜਿਹੜੀਆਂ ਉਹਨਾਂ ਦਾ ਪੈਰ ਫਿਸਲ ਗਿਆ ਜਾਂ ਉਹਨਾਂ ਨੇ ਜਲਦਬਾਜ਼ੀ 'ਚ ਇੱਧਰ ਉੱਧਰ ਹੋਣ ਕਰਕੇ ਉਸ ਛੱਤ ਤੋਂ ਜਿਹੜੀਆਂ ਡਿੱਗ ਪਈਆਂ ਨੇ, ਜਿਹੜੀਆਂ ਕਿ ਗੁਆਂਢੀ ਦੀ ਕੋਈ ਨਾਲ ਟੂ ਮੰਜ਼ਲੀ ਬਿਲਡਿੰਗ ਸੀ, ਉਹਦੇ ਡਿੱਗ ਪਏ ਸੀ, ਉਹਦੇ ਕਰਕੇ ਉਹਨਾਂ ਨੂੰ ਸੱਟਾਂ ਲੱਗੀਆਂ। ਉਸ ਤਹਿਤ ਅਸੀਂ ਹੋਟਲ ਦਾ ਜਿਹੜੇ ਮਾਲਕ ਸੀ, ਹੋਟਲ ਦਾ ਮੈਨੇਜਰ ਸੀ, ਉਹਨਾਂ 'ਤੇ ਮੁਕੱਦਮਾ ਦਰਜ ਕਰਕੇ ਇਕੱਲਾ ਇਮੋਰਲ ਟ੍ਰੈਫਿਕ ਐਕਟ ਦਾ ਨਹੀਂ ਬਲਕਿ ਉਹਨੂੰ ਅਟੈਂਪਟ ਟੂ ਹੋਮਿਸਾਈਡ, ਉਸ ਦਾ ਇੱਕ ਉਹ ਲੜਕੀਆਂ ਦੀ ਜਾਨ ਨੂੰ ਖਤਰੇ ਵਿੱਚ ਪਾਉਣ ਦਾ ਮੁਕੱਦਮਾ ਵੀ ਉਹਨਾਂ 'ਤੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਹ ਲੜਕੀਆਂ ਨੂੰ ਅਸੀਂ ਇਲਾਜ ਲਈ ਅਸੀਂ ਹੌਸਪੀਟਲ ਪਹੁੰਚਦਾ ਕੀਤਾ।
ਸਰ, ਉੱਥੇ ਹੋਰ ਵੀ ਲੜਕੀਆਂ ਮਿਲੀਆਂ ਕਿ ਦੋ ਲੜਕੀਆਂ ਹੀ ਸੀ ਜੀ?
ਇਹ ਸਰ ਪ੍ਰੂਵ ਇਹ ਪ੍ਰੂਵ ਹੋ ਗਿਆ ਸਰ?
ਤਿੰਨ ਲੜਕੀਆਂ ਹੋਰ ਮਿਲੀਆਂ ਨੇ ਜਿਹੜੀਆਂ ਕਿ ਇਹ ਫੋਰਨ ਨੈਸ਼ਨਲ ਦੀਆਂ ਨੇ, ਥਾਈਲੈਂਡ ਦੀਆਂ ਲੜਕੀਆਂ ਨੇ। ਇਹ ਦੋਨੇ ਵੀ ਥਾਈਲੈਂਡ ਦੀਆਂ ਲੜਕੀਆਂ ਸੀ। ਇਹਨਾਂ ਕੋਲ ਆਪਣਾ ਕੋਈ ਇੱਦਾਂ ਦਾ ਉਹਨੇ ਪਤਾ ਵੀ ਉਹ ਗਲਤ ਕੰਮ ਕਰਦੇ ਨੇ, ਜਾਣ ਕੇ ਉੱਤੇ ਲੋਕ ਲਵਾ ਕੇ ਉੱਤੇ ਬਿਠਾਤਾ ਅਤੇ ਉੱਤੋਂ ਅਚਾਨਕ ਜਿਹੜੀਆਂ ਲੜਕੀਆਂ ਉਹ ਉਹ ਆਪਣੇ ਆਪ ਹੀ ਪੈਰ ਤਿਲਕ ਗਿਆ ਜਾਂ ਉਹਨਾਂ ਨੇ ਛਾਲ
ਸਰ,
ਇਹ ਸਰ ਕਦੋਂ
ਮਾਰੀ।
ਉਹਨਾਂ ਦੇ ਮਿਲੇ ਜੀ ਲੜਕੀਆਂ?
ਦਾ ਚੱਲ ਰਿਹਾ ਸੀ? ਸਰ, ਲੜਕੀਆਂ ਤੇ ਕਾਰਵਾਈ ਹੋਈ ਹੈ ਕੋਈ?
ਹਾਂਜੀ, ਤੇ ਜਿਹੜੀਆਂ ਜਿਹੜੀਆਂ ਤਿੰਨੇ ਲੜਕੀਆਂ ਫੜੀਆਂ ਗਈਆਂ, ਪਲੱਸ ਜਿਹੜੇ ਹੋਟਲ ਵਾਲੇ ਹੈਗੇ ਨੇ ਚਾਰੇ ਬੰਦੇ, ਉਹਨਾਂ ਦੇ ਇਮੋਰਲ ਟ੍ਰੈਫਿਕ ਐਕਟ ਦਾ, ਪਲੱਸ ਉਹ ਜਿਹੜੀਆਂ ਦੋ ਲੜਕੀਆਂ ਨੂੰ ਜਾਨ 'ਚ ਖਤਰੇ ਪਾ ਕੇ ਖਤਰੇ 'ਚ ਪਾ ਕੇ ਉਹਨਾਂ ਦੇ ਖਿਲਾ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦਾ, ਅਟੈਂਪਟ ਟੂ ਮਰਡਰ ਦਾ ਪਰਚਾ ਹੁੰਦਾ ਵਿਦਆਊਟ ਇੰਟੈਂਸ਼ਨ, ਤਿੰਨ ਸੌ ਅੱਠ ਹੁੰਦਾ ਸੀ ਪੁਰਾਣਾ, ਉਹਦੇ ਤਹਿਤ ਆ ਜਿਹੜਾ ਹੁਣ ਨਵੀਂ ਬੀ ਐਨ ਐਸ ਧਾਰਾ ਤਹਿਤ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਅਰੈਸਟ
ਸਰ, ਜਿਹੜਾ ਪਿਸਤੌਲ
ਕਿੰਨੇ ਸਮੇਂ ਤੋਂ ਕੰਮ ਕਰ ਰਹੀਆਂ ਪਈਆਂ ਜੀ ਇਹ ਅੰਮ੍ਰਿਤਸਰ ਦੇ ਵਿੱਚ ਆ ਕੇ ਇੱਥੇ?
ਉਹ ਡਿਟੇਲਡ ਇਨਵੈਸਟੀਗੇਸ਼ਨ ਦੌਰਾਨ ਲਵਾਂਗੇ ਜੀ, ਐਜ਼ ਆਫ now ਕਿਉਂਕਿ ਉਹ
ਉੱਥੇ ਚੱਲਦਾ ਜਾਂ ਸਰ ਲਾਗੇ ਵੀ ਚੈੱਕ ਕੀਤਾ? ਸਿਰਫ ਇੱਕ ਦੀ ਇਨਫੋਰਮੇਸ਼ਨ ਆਈ ਸੀ ਕਿ ਲਾਗੇ ਤੇ ਹੋਰ ਵੀ ਹੈਗੇ ਜਿੱਥੇ ਚੱਲਦਾ ਹੈ?
ਪਿਛਲੇ ਤੁਸੀਂ ਕਈ ਦਿਨਾਂ ਤੋਂ ਦੇਖਿਆ ਹੋਣਾ, ਸਾਡੀ ਇਹ ਲਗਾਤਾਰ ਮੁਹਿੰਮ ਹੈਗੀ ਆ। ਜਿੱਥੇ ਵੀ ਸਾਨੂੰ ਕੋਈ ਕੰਕਰੀਟ ਇਨਫੋਰਮੇਸ਼ਨ ਮਿਲਦੀ ਆ, ਉੱਥੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਕਰਨੀ ਹੁੰਦੀ ਆ, ਅਸੀਂ ਉੱਥੇ ਪਹੁੰਚ ਕੇ ਕਰਦੇ ਹਾਂ। ਕੱਲ੍ਹ ਦੀ ਜਿਹੜੀ ਆ ਸਾਨੂੰ ਪਾਰਟੀਕੂਲਰ ਉਸੇ ਤੇ ਇਹ ਇਨਫੋਰਮੇਸ਼ਨ ਸੀ ਤੇ ਉਸੇ ਤੇ ਕੰਮ ਹੋਇਆ ਸੀ।
ਚਲੋ ਸਰ, ਸਪਾ ਸਪਾ ਸੈਂਟਰ
ਤਾਂ ਪੁੱਛ ਰਿਹਾ ਸਰ, ਕੋਈ ਇਨਫੋਰਮੇਸ਼ਨ, ਇੱਕ ਫੋਨ ਕਾਲ ਮੈਨੂੰ ਵੀ ਆਈ ਹੈ ਉਹਨਾਂ ਦੇ ਪਰਿਵਾਰ ਤੋਂ ਕਿ ਇਹਨਾਂ ਦੇ ਪਾਸਪੋਰਟ ਜ਼ਬਤ ਕਰਕੇ ਇਹਨਾਂ ਨੂੰ ਮਜਬੂਰੀ 'ਚ ਇਹ ਕੰਮ ਕਰਵਾਇਆ ਜਾਂਦਾ।
ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਸਾਰਾ ਦੇਖਾਂਗੇ ਜੀ। ਪਾਸਪੋਰਟ ਵਗੈਰਾ ਹਲੇ ਇਹਨਾਂ ਤੋਂ ਦੇਖਿਆ ਹੋਣਾ, ਸਾਡੀ ਇਹ ਲਗਾਤਾਰ ਮੁਹਿੰਮ ਹੈਗੀ ਆ। ਜਿੱਥੇ ਵੀ ਸਾਨੂੰ ਕੋਈ ਕੰਕਰੀਟ ਇਨਫੋਰਮੇਸ਼ਨ ਮਿਲਦੀ ਆ, ਉੱਥੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਕਰਨੀ ਹੁੰਦੀ ਆ, ਅਸੀਂ ਉੱਥੇ ਪਹੁੰਚ ਕੇ ਕਰਦੇ ਹਾਂ। ਕੱਲ੍ਹ ਦੀ ਜਿਹੜੀ ਆ ਸਾਨੂੰ ਪਾਰਟੀਕੂਲਰ ਉਸੇ ਤੇ ਇਹ ਇਨਫੋਰਮੇਸ਼ਨ ਸੀ ਤੇ ਉਸੇ ਤੇ ਕੰਮ ਹੋਇਆ ਸੀ।
ਚਲੋ ਸਰ, ਸਪਾ ਸਪਾ ਸੈਂਟਰ
ਤਾਂ ਪੁੱਛ ਰਿਹਾ ਸਰ, ਕੋਈ ਇਨਫੋਰਮੇਸ਼ਨ, ਇੱਕ ਫੋਨ ਕਾਲ ਮੈਨੂੰ ਵੀ ਆਈ ਹੈ ਉਹਨਾਂ ਦੇ ਪਰਿਵਾਰ ਤੋਂ ਕਿ ਇਹਨਾਂ ਦੇ ਪਾਸਪੋਰਟ ਜ਼ਬਤ ਕਰਕੇ ਇਹਨਾਂ ਨੂੰ ਮਜਬੂਰੀ 'ਚ ਇਹ ਕੰਮ ਕਰਵਾਇਆ ਜਾਂਦਾ।
ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਸਾਰਾ ਦੇਖਾਂਗੇ ਜੀ। ਪਾਸਪੋਰਟ ਵਗੈਰਾ ਹਲੇ ਮੇਰੇ ਖਿਆਲ ਨਾਲ ਸਾਡੇ ਕੋਲ ਹਲੇ ਕਬਜ਼ੇ 'ਚ ਨਹੀਂ ਆਏ। ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਸਾਹਮਣੇ ਹੋਊਗਾ, ਉਹਨੂੰ ਐਕਸਪਲੋਰ ਕਰਾਂਗੇ।
ਸਰ, ਇਹ ਪਿਸਤੌਲ ਜਿਹੜਾ ਬਰਾਮਦ ਕੀਤਾ, ਇਹ ਥਾਣਾ ਸਦਰ ਦੇ ਤਹਿਤ ਮਾਮਲੇ ਦਾ ਕਿ ਹੈਰੋਇਨ ਤਸਕਰੀ ਦੇ ਆਰੋਪੀਆਂ ਦਾ?
ਇਹ ਇਹ ਹੈਰੋਇਨ ਤਸਕਰ ਵੀ ਸੀਗੇ ਜੀ। ਇਹ ਥਾਣਾ ਸਦਰ ਦੇ ਵਿੱਚ ਹੈਗਾ ਤੇ ਇਹ ਇਹਨਾਂ ਤੋਂ ਹੈਰੋਇਨ ਵੀ ਮਿਲੀ ਹੈ, ਇਹਨਾਂ ਤੋਂ ਪਿਸਤੌਲ ਵੀ ਮਿਲਿਆ, ਇੱਕ ਬਰੀਜ਼ਾ ਗੱਡੀ ਵੀ ਮਿਲੀ ਹੈ।
ਪੀਓ ਵਾਲਾ?
ਹਾਂਜੀ।
ਪੀਓ ਵਾਲਾ।
ਜਿਹੜਾ ਸਦਰ ਥਾਣੇ ਪਰਚਾ ਦਰਜ, ਜਿਹੜਾ ਪੀਓ ਸਰ?
ਜਿਹੜਾ ਜਿਹੜਾ ਮ- ਥਾਣਾ ਮਖੂ ਦਾ, ਜਿਹੜਾ ਫਿਰੋਜ਼ਪੁਰ ਦਾ ਜਿਹੜਾ ਇੱਕ ਮੁਕੱਦਮਾ ਸੀ, ਜਿਹਦੇ ਸੱਤ ਕਿਲੋ ਹੀਰੋਇਨ ਸੀ, ਪਲੱਸ ਉਹ ਉਹਨੇ ਤਿੰਨ ਬੰਦੇ ਜਿਹੜੇ ਆ ਕਾਰ ਨੂੰ ਭਜਾਉਣ ਲੱਗਿਆ ਉਹਦੀ ਥੱਲੇ ਆ ਕੇ ਉਹਨਾਂ ਦੀ ਮੌਤ ਹੋ ਗਈ ਸੀ। ਉਹ ਭਗੌੜਾ ਸੀ ਉਸ ਮੁਕੱਦਮੇ ਦੇ ਵਿੱਚ, ਪੀਓ ਸੀ ਜਿਹਨੂੰ ਕਿ ਅਸੀਂ ਅਰੈਸਟ ਕੀਤਾ।
ਸਰ, ਜਿਹੜੇ ਦੋ ਜ਼ਖਮੀ ਲੜਕੀਆਂ, ਉਹਨਾਂ ਤੇ ਕਾਰਵਾਈ ਦਾ?
ਉਹਨਾਂ ਦਾ ਅਸੀਂ ਇਲਾਜ ਕਰਾ ਰਹੇ ਹਾਂ ਜੀ। ਪਹਿਲੀ ਗੱਲ ਤਾਂ ਸਾਨੂੰ ਉਹਨਾਂ ਦਾ ਜਿਹੜੀ ਟ੍ਰੀਟਮੈਂਟ ਆ, ਉਹਨਾਂ ਦੀ ਕੇਅਰ ਕਰਨੀ, ਉਹਨਾਂ ਦਾ ਇਲਾਜ ਕਰਾਉਣਾ। ਅਸੀਂ ਮੈਡੀਕਲ ਅਥਾਰਟੀਜ਼ ਰਾਹੀਂ ਉਹ ਮਜਬੂਰੀ ਵੱਸ ਹੋ ਕੇ ਜਿਵੇਂ ਵੀ ਜੋ ਵੀ ਹੈਗਾ, ਉਹਨਾਂ ਦੀ ਮਜਬੂਰੀ ਦਾ ਫਾਇਦਾ ਲੈਂਦੇ ਨੇ ਸਾਡੇ ਲੋਕ, ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਤੇ ਉਹ ਅਸੀਂ ਪਹਿਲਾਂ ਤਾਂ ਕਾਮਨਾਵਾਂ ਕਰਦੇ ਹਾਂ ਉਹ ਠੀਕ ਹੋਣਗੇ।
ਪਰਿਵਾਰਾਂ ਨੇ ਅਪਰੋਚ ਕੀਤੀ ਤੁਹਾਡੇ ਨਾਲ, ਉਹਨਾਂ ਦੇ ਪਰਿਵਾਰਾਂ ਨੇ?
ਨਹੀਂ ਜੀ, ਹਾਲ ਦੀ ਘੜੀ ਐਜ਼ ਆਫ now ਉਹਨਾਂ ਦੇ ਕਿਸੇ ਫੈਮਿਲੀ ਮੈਂਬਰ, ਕਿਉਂਕਿ ਫੋਰਨਰ ਲੜਕੀਆਂ ਨੇ।
ਦੱਸਿਆ ਜਾ ਰਿਹਾ ਕਿ ਹਾਲਤ ਹੋ ਗਈ।
ਡੈਫੀਨਿਟਲੀ ਜੇ ਉੱਤੋਂ ਡਿੱਗੇ ਨੇ ਛੱਤ ਤੋਂ ਤਾਂ ਮਲਟੀਪਲ ਫ੍ਰੈਕਚਰ ਹੋਣਗੇ ਜਾਂ ਮੈਨੂੰ ਇਹਦੇ ਬਾਰੇ ਡਿਟੇਲ ਨਹੀਂ ਹੈਗੀ, but they are being well treated.
Dhillon ਸਾਹਿਬ, ਕੁਝ ਸਾਹਮਣੇ ਆਇਆ ਕਿੰਨੇ ਚਿਰ ਤੋਂ ਧੰਦਾ ਚੱਲਣ ਡਿਆ ਸੀ ਹੋਟਲ?
ਉਹ ਇਨਵੈਸਟੀਗੇਸ਼ਨ ਕਰਾਂਗੇ ਜੀ, ਇਨਵੈਸਟੀਗੇਸ਼ਨ।
ਸਰ, ਹੋਟਲ ਮਾਲਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਹੋਰ ਵੀ ਬਹੁਤ ਸਾਰੇ ਹੋਟਲ ਨੇ ਜਿਨ੍ਹਾਂ ਵਿੱਚ ਅਜੇ ਵੀ ਇਸ ਤਰ੍ਹਾਂ ਦਾ ਕੰਮ ਚੱਲਦਾ ਪਿਆ।
ਅਸੀਂ ਸਾਰੇ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਹੋਟਲ ਨੇ, ਜਾਂ ਕੋਈ ਜਿਨ੍ਹਾਂ ਨੇ ਘਰਾਂ ਦੇ ਵਿੱਚ ਕੋਈ ਬੀ ਐਂਡ ਬੀ ਟਾਈਪ ਉਹਨਾਂ ਨੇ ਸ਼ੁਰੂ ਕੀਤੇ ਨੇ, ਉਹਨਾਂ ਨੂੰ ਅਸੀਂ ਇਹ ਅਪੀਲ ਵੀ ਕਰਨਾ ਚਾਹੁੰਦੇ ਹਾਂ, ਤਾੜਨਾ ਕਰਨਾ ਚਾਹੁੰਦੇ ਹਾਂ ਵੀ ਕੋਈ ਗੈਰ ਕਾਨੂੰਨੀ ਧੰਦੇ ਆ ਜਿਹੜੇ ਆਪਣੇ ਹੋਟਲਾਂ ਦੇ ਵਿੱਚ ਨਾ ਚਲਾਉਣ, ਜਿਹਦੇ ਨਾਲ ਕਿ ਇਮੋਰਲ ਐਕਟੀਵਿਟੀਜ਼ ਹੁੰਦੀਆਂ ਜਾਂ ਸਮਾਜ ਦੇ ਵਿੱਚ ਬਹੁਤ ਬਦਨਾਮੀ ਹੁੰਦੀ ਆ, ਮਾੜੇ ਅਨਸਰਾਂ ਨੂੰ ਉਹਦਾ ਬੜ੍ਹਾਵਾ ਮਿਲਦਾ। ਅਜਿਹੇ ਕੰਮ ਕਰਨ ਤੋਂ ਗੁਰੇਜ਼ ਕਰਨ। ਨਹੀਂ ਬੇਸ਼ੱਕ ਜਿਹੜਾ ਹੋਟਲ ਦਾ ਮਾਲਕ ਆ, ਕਈਆਂ ਨੇ ਅੱਗੇ ਕੰਟਰੈਕਟ 'ਤੇ ਦਿੱਤੇ ਹੁੰਦੇ ਨੇ, ਕੰਟਰੈਕਟ ਤੋਂ ਅਗਾਂਹ ਦੇ ਕੇ ਉਹ ਆਪਣਾ ਪਿੱਛੋਂ ਪੈਸੇ ਕਮਾਉਂਦੇ ਨੇ। ਇਹਦੇ ਲਈ ਅਸੀਂ ਜਿਹੜਾ ਹੋਟਲ ਦਾ ਮਾਲਕ ਆ ਉਹਨੂੰ ਵੀ ਨਾਲ ਬੁੱਕ ਕਰਾਂਗੇ, ਭਾਵੇਂ ਅਗਾਂਹ ਕਿਸੇ ਨੇ ਠੇਕੇ 'ਤੇ ਲਿਆ ਹੋਵੇ ਜਾਂ ਵੈਸੇ ਕੰਮ ਕੀਤਾ ਹੋਵੇ ਉਹਨਾਂ ਨੂੰ।
ਸਰ, ਕਈ ਕਈ ਜਗ੍ਹਾ ਹੁੱਕਾ ਬਾਰ ਵੀ ਚੱਲ ਰਹੇ ਨੇ ਰਣਜੀਤ ਐਵਨਿਊ ਏਰੀਆ 'ਚ, ਪਬਸ ਦੇ ਵਿੱਚ ਬਾਹਰ 'ਚ, ਉਹਦੇ ਤੇ ਕੀ ਪੁਲਿਸ ਵੱਲੋਂ ਆਉਣ ਵਾਲੀ?
ਤੁਸੀਂ ਪਿਛਲੇ ਸਮਿਆਂ ਦੌਰਾਨ ਦੇਖਿਆ ਹੋਣਾ, ਕਾਫੀ ਅਸੀਂ ਹੁੱਕਾ ਬਾਰ ਵੀ ਫੜੇ ਨੇ। ਜਿੱਥੋਂ ਵੀ ਜੋ ਵੀ ਸਾਨੂੰ ਕੋਈ ਗ- ਗੈਰ ਕਾਨੂੰਨੀ ਕੰਮ ਦੀ ਇਨਫੋਰਮੇਸ਼ਨ ਮਿਲਦੀ ਆ, ਸਾਡੀ ਪੁਲਿਸ ਬੜੀ ਮੁਸਤੈਦੀ ਨਾਲ ਇਮੀਡੀਏਟਲੀ ਜਾ ਕੇ ਜੋ ਵੀ ਇਨਫੋਰਮੇਸ਼ਨ 'ਤੇ ਐਕਟ ਅਪੋਨ ਕਰਕੇ ਜੋ ਕਾਨੂੰਨੀ ਕਾਰਵਾਈ ਕਰਨੀ ਬਣਦੀ ਅਸੀਂ ਕਰ ਰਹੇ ਹਾਂ।